Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜਾ ਵਿਸ਼ਾ ਸਾਂਝਾ ਕਰਨ ਲੱਗੇ ਆ, ਸੋ ਪਿਆਰਿਓ, ਜਦੋਂ ਕੋਈ ਚੜ੍ਹਾਈ ਕਰ ਜਾਂਦਾ ਹੈ, ਇਸ ਸੰਸਾਰ ਤੋਂ ਮਰ ਜਾਂਦਾ ਹੈ, ਕਦੀ ਵੀ ਸ਼ਮਸ਼ਾਨਘਾਟ ਵਿੱਚ ਚੀਜ਼ਾਂ ਨਾ ਲੈ ਕੇ ਜਾਇਆ ਜੇ, ਨਹੀਂ ਤੇ ਜ਼ਿੰਦਗੀ 'ਚ ਕਦੇ ਕੋਈ ਵਾਧਾ ਨਹੀਂ ਹੋਏਗਾ। ਸੋ ਬਹੁਤ ਸਾਰੇ ਜਿਹੜੇ ਵਹਿਮ ਭਰਮ ਨੇ ਇੱਦਾਂ ਦੇ, ਉਹ ਸਾਹਮਣੇ ਸਾਡੇ ਰੱਖੇ ਜਾਂਦੇ ਨੇ। ਸੋ ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਿਸਟਮ ਹੈ ਉਹ ਹੈ ਪਖੰਡਵਾਦ ਦਾ, ਕਰਮਕਾਂਡ ਦਾ। ਤੇ ਕਰਮਕਾਂਡ ਜਿਹੜਾ ਹੈ ਉਹ ਸਭ ਤੋਂ ਵੱਧ ਹੈ ਪੰਜਾਬ ਦੇ ਵਿੱਚ। ਕਰਮਕਾਂਡ ਸਭ ਤੋਂ ਜ਼ਿਆਦਾ ਹੈ ਪੰਜਾਬ ਦੇ ਵਿੱਚ। ਪਹਿਲਾਂ ਵੀ ਆਪਾਂ ਅਰਜ਼ ਕੀਤੀ ਹੈ ਕਿ ਖਾਣ ਵਾਲੀਆਂ ਚੀਜ਼ਾਂ ਨੂੰ ਪਾਣੀ 'ਚ ਤੈਰ ਰਹੇ ਹਾਂ ਤੇ ਗੰਦ ਮੰਦ ਨੂੰ ਜਿਹੜਾ ਹੈ ਅਸੀਂ ਬਿਲਕੁਲ ਅੰਦਰ ਲੰਘਾ ਰਹੇ ਹਾਂ, ਆਪਣੇ ਵਿੱਚ ਲੈ ਰਹੇ ਹਾਂ, ਸਰੀਰ ਦੇ ਵਿੱਚ ਉਸ ਨੂੰ ਅਸੀਂ ਪਾਲੀ ਜਾ ਰਹੇ ਹਾਂ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਕਦੋਂ ਨਿਕਲਾਂਗੇ? ਕਦੋਂ ਇਹਨਾਂ ਚੀਜ਼ਾਂ ਦਾ ਖਹਿੜਾ ਛੱਡਾਂਗੇ? ਇਹਨਾਂ ਚੀਜ਼ਾਂ ਦਾ ਤਿਆਗ ਕਦੋਂ ਕਰਾਂਗੇ? ਕਦੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲਾਂਗੇ? ਹਾਲਾਂਕਿ ਸਾਨੂੰ ਇਹ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਕਦੋਂ ਆਪਣੇ ਆਪ ਨੂੰ ਆਜ਼ਾਦ ਕਰ ਪਾਵਾਂਗੇ, ਕਦੋਂ ਆਜ਼ਾਦ ਕਰਾਂਗੇ। ਸਾਧ ਸੰਗਤ, ਇੱਥੇ ਕੁਝ ਵੀ ਹੋ ਜਾਏ ਤੇ ਸਾਡੇ ਮਨ ਦੇ ਵਿੱਚ ਭਰਮ ਜਿਹੜੇ ਆ ਨਾ, ਉਹ ਪਹਿਲਾਂ ਚੱਲ ਪੈਂਦੇ ਨੇ। ਜੇ ਕੋਈ ਮਰ ਜੇ, ਜੇ ਕੋਈ ਚੜ੍ਹਾਈ ਕਰ ਜੇ, ਉਹਦੇ ਕੋਲ ਨਹੀਂ ਜਾਣਾ ਜੀ, ਉਹਦੀਆਂ ਚੀਜ਼ਾਂ ਨਹੀਂ ਵਰਤਣੀਆਂ, ਕਹਿੰਦੇ ਜੀ ਉਹ ਬੰਦਾ ਮੁੜ ਕੇ ਆ ਜੂ, ਉਹ ਬੰਦਾ ਤਾਂ ਫਿਰ ਸਾਨੂੰ ਚਿੰਬੜ ਜੂ, ਇੱਦਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਉਹ ਬੰਦੇ ਦੀਆਂ ਚੀਜ਼ਾਂ ਨਾ ਵਰਤੋ, ਉਹਦਾ ਨਾਮ ਨਾ ਲਓ।
ਮਤਲਬ ਕਿ ਸਾਰਾ ਜਿਹੜਾ ਸਿਸਟਮ ਹੈ ਉਹ ਇਹੋ ਜਿਹੇ ਹਿਸਾਬ ਦੇ ਨਾਲ ਚਲਾਇਆ ਜਾਂਦਾ ਹੈ ਕਿ ਭਾਈ ਉਹ ਬੰਦੇ ਦੇ ਮਨ ਦੇ ਵਿੱਚ ਇਹੋ ਜਿਹਾ ਭਰਮ ਪਾ ਦਿੱਤਾ ਜਾਂਦਾ ਵੀ ਇਹ ਤੈਨੂੰ ਚਿੰਬੜ ਜੇਗਾ, ਇਹ ਤੈਨੂੰ ਖਤਮ ਕਰ ਦੇਗਾ। ਸੋ ਸਾਧ ਸੰਗਤ, ਅਸੀਂ ਇਹਨਾਂ ਚੀਜ਼ਾਂ ਤੇ ਗੌਰ ਕਰੀਏ। ਕਈ ਬੰਦਿਆਂ ਦਾ ਮਨ ਦੇ ਵਿੱਚ ਵਹਿਮ ਭਰਮ ਹੁੰਦਾ ਹੈ ਵੀ ਜੋ ਚੀਜ਼ ਨਾਲ ਲੈ ਕੇ ਗਏ ਸ਼ਮਸ਼ਾਨਘਾਟ ਦੇ ਵਿੱਚ ਉਹ ਉੱਥੇ ਹੀ ਛੱਡ ਆਓ, ਉਹਨੂੰ ਵਾਪਸ ਮੋੜ ਕੇ ਨਾ ਲੈ ਕੇ ਆਓ। ਵੀ ਕਾਰਨ ਪੁੱਛਿਆ ਵੀ ਜੀ ਕਿਉਂ? ਕਹਿੰਦੇ ਜੀ ਉਹ ਚੀਜ਼ਾਂ ਫਿਰ ਮਾੜੀਆਂ ਹੋ ਜਾਂਦੀਆਂ ਨੇ, ਉਹਨਾਂ ਦੇ ਵਿੱਚ ਮਾੜੀਆਂ ਚੀਜ਼ਾਂ ਦਾ ਫਿਰ ਵਾਸਾ ਹੋ ਜਾਂਦਾ। ਅੱਛਾ ਜੀ, ਅਸੀਂ ਮੋਬਾਇਲ ਵੀ ਨਾਲ ਲੈ ਕੇ ਜਾਂਦੇ ਹਾਂ, ਉਹ ਵੀ ਉੱਥੇ ਛੱਡ ਕੇ ਆਇਆ ਕਰੋ। ਆਪਦੇ ਕੱਪੜੇ ਤਨ 'ਤੇ ਪਹਿਨੇ ਹੁੰਦੇ ਨੇ, ਉਹ ਵੀ ਛੱਡ ਕੇ ਆਇਆ ਕਰੋ। ਸਾਡੇ ਜੇਬ 'ਚ ਪਰਸ ਵੀ ਹੁੰਦਾ ਹੈ, ਪੈਸੇ ਟੱਕਾ ਧਨ ਦੌਲਤ ਹੁੰਦਾ, ਉਹ ਵੀ ਚਿਖਾ 'ਚ ਹੀ ਜਾ ਲਿਆਇਆ ਕਰੋ, ਮੋੜ ਕੇ ਨਹੀਂ ਕੋਈ ਚੀਜ਼ ਲਿਆਉਂਦੇ ਹੁੰਦੇ। ਇਹੋ ਜਿਹੇ ਵਹਿਮ ਪਤਾ ਨਹੀਂ ਕਿੱਥੋਂ ਕਰਕੇ ਲਿਆਉਂਦੇ ਆ ਸਾਡੇ ਲੋਕ। ਉੱਥੋਂ ਚੀਜ਼ ਕਹਿੰਦੇ ਵਾਪਸ ਨਹੀਂ ਲਿਆਈ ਦੀ ਹੁੰਦੀ ਜੀ, ਵੀ ਨਹੀਂ ਫਿਰ ਵਾਧਾ ਨਹੀਂ ਹੁੰਦਾ ਕਿਸੇ ਚੀਜ਼ 'ਚ। ਅਸੀਂ ਵੀ ਤੇ ਖੁਦ ਜਾਂਦੇ ਹਾਂ, ਉਹਦੀ ਬੰਦੇ ਨੂੰ ਛੱਡਣ ਜਾਂਦੇ ਹਾਂ, ਅਸੀਂ ਕਿਉਂ ਵਾਪਸ ਆਉਂਦੇ ਹਾਂ? ਅਸੀਂ ਵੀ ਉੱਥੇ ਹੀ ਰਹਿ ਜਾਇਆ ਕਰੀਏ, ਉੱਥੇ ਘਰ ਪਾ ਲਿਆ ਕਰੀਏ, ਉੱਥੇ ਬੈਠਿਆ ਕਰੀਏ। ਅਸੀਂ ਘਰੇ ਵਾਪਸ ਮੁੜ ਕੇ ਨਹੀਂ ਆਉਣਾ, ਵਾਧਾ ਨਹੀਂ ਹੁੰਦਾ ਹੁੰਦਾ ਘਰੇ। ਤੇ ਜੇ ਕੋਈ ਇਹ ਸਵਾਲ ਕਰਦੇ ਫਿਰ ਕਹਿੰਦੇ ਨੇ ਨਹੀਂ ਨਹੀਂ ਇਹ ਤਾਂ ਜੀ ਤਰਕਵਾਦੀ ਨੇ ਜੀ, ਇਹ ਨਹੀਂ ਗੱਲ ਮੰਨਦੇ ਹੈਗੇ। ਸਾਧ ਸੰਗਤ, ਗੱਲ ਮੰਨਣ ਦੀ ਨਹੀਂ ਹੈਗੀ, ਗੱਲ ਇੱਥੇ ਸਮਝਦਾਰੀ ਦੀ ਆ, ਗੱਲ ਇੱਥੇ ਵਿਚਾਰਨ ਦੀ ਆ, ਗੱਲ ਇੱਥੇ ਸਮਝਦਾਰੀ ਦੀ ਹੈ ਪਿਆਰਿਓ। ਜੇ ਅਸੀਂ ਸਮਝਦਾਰੀ ਵਰਤਾਂਗੇ ਨਾ, ਸਮਝਦਾਰੀ ਲੈ ਕੇ ਚੱਲਾਂਗੇ ਨਾ, ਤੇ ਯਾਦ ਰੱਖਿਓ ਪਿਆਰਿਓ ਫਿਰ ਕੁਝ ਵੀ ਔਖਾ ਨਹੀਂ। ਜੇ ਅਸੀਂ ਸਮਝਦੇ ਹਾਂ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਔਖੀਆਂ ਨੇ ਜਾਂ ਮੰਨਣਾ ਨਹੀਂ, ਸਾਡਾ ਕੋਈ ਨੁਕਸਾਨ ਹੋ ਜੂ, ਇਹ ਹੋ ਜੂ, ਉਹ ਹੋ ਜੂ, ਮਨ ਦੇ ਵਿੱਚ ਵਹਿਮ ਵੀ ਹੁੰਦਾ ਹੈ, ਭਰਮ ਵੀ ਹੁੰਦਾ ਹੈ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਦੂਰੀ ਬਣਾਈਏ, ਜਿੰਨਾ ਹੋ ਸਕਦਾ ਅਸੀਂ ਦੂਰੀ ਬਣਾਈਏ ਇਹਨਾਂ ਚੀਜ਼ਾਂ ਚੋਂ। ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਦੂਰੀ ਬਣਾਈਏ। ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਮਿਲਣਾ ਕੱਖ ਵੀ ਨਹੀਂ, ਬਸ ਵਹਿਮ ਭਰਮ ਨੇ ਸਾਡੇ ਕੋਲੇ। ਸਾਧ ਸੰਗਤ, ਜਿਹੜਾ ਆਇਆ ਉਹਨੇ ਜਾਣਾ ਹੈ। ਪਾਤਸ਼ਾਹ ਕਹਿੰਦੇ ਨੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਪਾਤਸ਼ਾਹ ਕਹਿੰਦੇ ਜਿਹੜਾ ਆਇਆ ਉਹਨੇ ਚਲੇ ਜਾਣਾ ਜ਼ਰੂਰ ਇੱਕ ਦਿਨ, ਜਿਹੜਾ ਆਇਆ ਉਹਨੇ ਜਾਣਾ ਜ਼ਰੂਰ ਹੈ। ਜਦੋਂ ਉਹ ਆਇਆ ਸੀ ਉਦੋਂ ਦਾ ਮਰਨ ਵੀ ਤੈਅ ਕੀਤਾ ਗਿਆ ਸੀ। ਜਦੋਂ ਉਹ ਆਇਆ ਸੀ ਨਾ, ਉਦੋਂ ਮਰਨ ਵੀ ਤੈਅ ਹੋਇਆ ਸੀ, ਮਰਨ ਦਿਨ ਵੀ ਤੈਅ ਹੋਇਆ ਸੀ। ਅਸੀਂ ਜਨਮ ਦਿਨ ਮਨਾਉਂਦੇ ਹਾਂ, ਕਦੇ ਸੁਣਿਆ ਕੋਈ ਕਿਸੇ ਦਾ ਮਰਨ ਦਿਨ ਮਨਾਉਂਦਾ? ਜਨਮ ਦਿਨ ਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ। ਜਨਮ ਦਿਨ ਮਨਾਇਆ ਨਾ ਕਰੋ, ਯਾਦ ਰੱਖੋ। ਤੁਸੀਂ ਕਹੋਗੇ ਜੀ ਹੁਣ ਕੀ ਕਰੀਏ? ਜਨਮ ਦਿਨ ਮਨਾਉਣ ਦਾ ਮਤਲਬ ਕੀ ਹੈ? ਅਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਸਾਲ ਬੀਤ ਗਏ ਉਹਨਾਂ ਤੇ ਅਫਸੋਸ ਕਰੀਏ ਵੀ ਇੰਨਾ ਸਮਾਂ ਲੰਘ ਗਿਆ, ਅਸੀਂ ਗੁਰੂ ਨਾਲ ਨਹੀਂ ਜੁੜੇ, ਅਸੀਂ ਤਾਂ ਮੌਤ ਦੇ ਨੇੜੇ ਹੋ ਰਹੇ ਹਾਂ। ਜੇ ਸਾਡੀ ਉਮਰ ਜਿਹੜੀ ਹੈ ਵੀਹ ਬਾਈ ਸਾਲ ਦੀ ਹੋ ਗਈ, ਪੱਚੀ ਦੀ ਹੋ ਗਈ, ਤੀਹ ਦੀ ਹੋ ਗਈ, ਉੱਥੇ ਇਹ ਨਾ ਖੁਸ਼ ਹੋਵੋ ਇੰਨੀ ਇੰਨੀ ਉਮਰ ਹੋ ਗਈ ਜੀ, ਇੰਨੀ ਉਮਰ ਹੋ ਗਈ ਤੇ ਕਰਿਆ ਕੀ?
ਕੁਛ ਆਪਣੇ ਜੀਵਨ ਨੂੰ ਸੇਧ ਦਿੱਤੀ? ਦਾਰੂ ਦੀਆਂ ਬੋਤਲਾਂ ਖਾਲੀ ਕਰਤੀਆਂ, ਨਸ਼ੇ ਦੇ ਆਦੀ ਅਸੀਂ ਹੋ ਗਏ, ਕਰਮ ਕਾਂਡ ਪਖੰਡ ਦੇ ਅਸੀਂ ਫੱਟੇ ਚੱਕਤੇ। ਕੁਛ ਬਦਲਿਆ? ਕੁਛ ਨਹੀਂ ਬਦਲਿਆ। ਅਸੀਂ ਕੀ ਕੀਤਾ? ਅਸੀਂ ਮੌਤ ਦੇ ਨੇੜੇ ਹੋ ਰਹੇ ਹਾਂ। ਖੁਸ਼ੀਆਂ ਤਾਂ ਤਾਂ ਮਨਾਈਏ ਵੀ ਜੇ ਸਾਨੂੰ ਜ਼ਿੰਦਗੀ ਮਿਲ ਗਈ, ਅਸੀਂ ਤੀਹ ਸਾਲ ਬਤੀਤ ਕਰ ਲਏ, ਤੀਹ ਸਾਨੂੰ ਜਿਹੜੇ ਨੇ ਹੋਰ ਮਿਲ ਗਏ, ਐਕਸਟਰਾ ਮਿਲ ਗਏ। ਜੇ ਅਸੀਂ ਸੱਠ ਸਾਲ ਜਿਉਣਾ ਸੀ ਜੀ, ਅਸੀਂ ਨੱਬੇ ਸਾਲ ਹੁਣ ਜਿਵਾਂਗੇ, ਤਾਂ ਅਸੀਂ ਖੁਸ਼ੀ ਮਨਾਈਏ। ਇਹ ਖੁਸ਼ੀ ਮਨਾਉਣ ਦਾ ਜ਼ਰੀਆ ਜਿਹੜਾ ਨਾ, ਉਹ ਤਰੀਕਾ, ਉਹਨੂੰ ਬਦਲੀਏ। ਜਿਹੜਾ ਸਭ ਤੋਂ ਵੱਡੀ ਗੱਲ ਹੈ ਜੀ, ਮਾਈਂਡਡ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਗੌਰ ਕਰੋ ਇਸ ਚੀਜ਼ ਤੇ। ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਆਜ਼ਾਦ ਕੀਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ। ਉਦਾਸੀਆਂ ਕੀਤੀਆਂ, ਕਾਰਨ ਕੀ ਸੀ? ਕਿ ਜਿਹੜੇ ਲੋਕ ਪਰਮਾਤਮਾ ਤੋਂ ਥਿੜਕ ਚੁੱਕੇ ਨੇ, ਜਿਹੜੇ ਲੋਕ ਰੱਬ ਦੇ ਮਾਰਗ ਤੋਂ ਆਊਟ ਹੋ ਚੁੱਕੇ ਨੇ, ਉਹਨਾਂ ਲੋਕਾਂ ਨੂੰ ਸਹੀ ਮਾਰਗ, ਸਹੀ ਦਿਸ਼ਾ ਦੇਣੀ, ਉਹਨਾਂ ਲੋਕਾਂ ਨੂੰ ਸਮਝਾਉਣਾ, ਉਹਨਾਂ ਲੋਕਾਂ ਦੇ ਜਾ ਕੇ ਘਰਾਂ 'ਚ ਪ੍ਰਚਾਰ ਕਰਨਾ ਵੀ ਭਾਈ ਪਰਮਾਤਮਾ ਹੈ, ਪਰਮਾਤਮਾ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਹ ਗੱਲ ਯਾਦ ਰੱਖਿਓ। ਉਹਨਾਂ ਲੋਕਾਂ ਨੂੰ ਦੱਸਣਾ ਸੀ ਮਕਸਦ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਸੀ ਕਿ ਭਾਈ ਤੁਸੀਂ ਪਰਮਾਤਮਾ ਦੇ ਹੁਕਮ ਨੂੰ ਪਹਿਚਾਣੋ। ਸਾਧ ਸੰਗਤ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਨਾ ਅਸੀਂ ਮੰਨਿਆ, ਨਾ ਅਸੀਂ ਉਹਨਾਂ ਦੇ ਸਿਧਾਂਤ ਤੇ ਚੱਲ ਸਕੇ, ਨਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਚੱਲ ਸਕੇ। ਅਸੀਂ ਤਾਂ ਜੇ ਕੀਤੀ ਹੈ ਤੇ ਆਪਣੀ ਮੱਤ ਕੀਤੀ ਹੈ, ਆਪਣੇ ਮੁਤਾਬਕ ਸਾਰਾ ਕੁਝ ਚੱਲਣ ਆਉਂਦੀ ਚੱਲਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਤੇ ਅੱਜ ਵੀ ਕਹਿ ਦਿੰਦੇ ਆ, ਬਾਬਾ ਜੀ ਹੁਕਮਨਾਮਾ ਉਹ ਲਿਓ ਜੋ ਵਧੀਆ ਜਿਹਾ ਹੋਵੇ। ਵੀ ਹੁਕਮਨਾਮਾ ਵੀ ਮਾੜਾ ਹੁੰਦਾ ਪੂਰੀ ਗੁਰਬਾਣੀ ਤੇ ਅਸੀਂ ਕੌਣ ਹੁੰਦੇ ਆ ਇਹ ਕਹਿਣ ਵਾਲੇ ਵੀ ਗੁਰਬਾਣੀ ਆਹ ਵਧੀਆ ਜੀ, ਆਹ ਮਾੜੀ ਆ? ਅਸੀਂ ਗੁਰਬਾਣੀ ਦੇ ਇੱਕ ਅੱਖਰ ਦਾ ਜਿਹੜਾ ਹੈ ਉਹ ਬਿਲਕੁਲ ਕੀਮਤ ਨਹੀਂ ਦੇ ਸਕਦੇ, ਅਸੀਂ ਐਡੇ ਨਹੀਂ ਹੋਏ ਹਜੇ। ਸਾਧ ਸੰਗਤ, ਸਾਡੇ ਕੋਲ ਤੇ ਆਹ ਚੀਜ਼ਾਂ ਨੇ। ਅਸੀਂ ਮੈਂ ਬੇਨਤੀ ਕਰਦਾ ਵੀ ਵਹਿਮ ਭਰਮ ਦੇ ਵਿੱਚੋਂ ਨਿਕਲੀਏ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਵਿਚਾਰੀਏ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਹੋਕਾ ਦਿੱਤਾ ਪਿਆਰਿਓ, ਤਾਂ ਉਹਨਾਂ ਨੇ ਆਪ ਇਸ ਨੂੰ ਕਮਾਇਆ। ਅੱਜ ਵਰਗੇ ਸਾਧੜਿਆਂ ਵਾਂਗੂ ਨਹੀਂ ਵੀ ਉਹਨਾਂ ਨੇ ਸਿਰਫ ਕਹਿ ਦਿੱਤਾ ਤੇ ਕਹਿਣ ਕਥਨ ਦੀਆਂ ਗੱਲਾਂ ਪਰੇ ਗਈਆਂ। ਨਾ ਨਾ ਨਾ, ਉਹਨਾਂ ਨੇ ਜੇ ਕਿਹਾ ਤੇ ਕਰਕੇ ਵਿਖਾਇਆ, ਵੰਡ ਕੇ ਵੀ ਛਕਿਆ, ਕਿਰਤ ਵੀ ਕਰੀ ਤੇ ਨਾਮ ਵੀ ਜਪਿਆ। ਗਵਾਹ ਹੈ ਇਤਿਹਾਸ, ਪੜ੍ਹਿਆ ਕਰੋ, ਤੁਹਾਨੂੰ ਪਤਾ ਲੱਗੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੀਵਨ ਦੇ ਵਿੱਚ ਬਹੁਤ ਕੁਝ ਕੀਤਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੀਵਨ ਦੇ ਵਿੱਚ ਘਾਲਣਾ ਘਾਲੀ ਹੈ, ਤਾਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਇਸ ਕਰਕੇ ਪਿਆਰਿਓ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ। ਜਿਸ ਨੇ ਜੀਵਨ ਦਿੱਤਾ ਹੈ, ਜੀਵਨ ਲੀਲਾ ਜਿਸ ਨੇ ਦਿੱਤੀ ਹੈ ਪਿਆਰਿਓ, ਜੇ ਇਹ ਜੀਵਨ ਲੀਲਾ ਸਮਾਪਤ ਹੋ ਗਈ ਤਾਂ ਉਹਦੇ ਉਹ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਖਤਮ ਹੋ ਗਈਆਂ। ਉਹਦੇ ਵਿੱਚ ਬਾਅਦ ਵਿੱਚ ਵਹਿਮ ਭਰਮ ਕਰਨ ਦਾ ਕੀ ਫਾਇਦਾ? ਜੇ ਕਦਰ ਕਰਨੀ ਹੈ ਜਿਉਂਦੇ ਜੀ ਕਰੋ, ਮਰਿਆਂ ਤੋਂ ਬਾਅਦ ਤਾਂ ਚਾਹੇ ਪਕੌੜੇ ਬਣਾਈ ਚੱਲੋ, ਜਲੇਬੀਆਂ ਬਣਾਈ ਚੱਲੋ, ਕੋਈ ਫਾਇਦਾ ਨਹੀਂ। ਜੇ ਮਰੇ ਮਰੇ ਤੋਂ ਬਾਅਦ ਹੀ ਸਾਰਾ ਕੁਝ ਕਰਨਾ, ਜੇ ਜਿਉਂਦੇ ਨੂੰ ਰੋਟੀ ਦੀ ਬੁਰਕੀ ਨਾ ਦਿੱਤੀ, ਉਹਨੂੰ ਤਾਂ ਕੋਈ ਭਾਅ ਨਹੀਂ ਹੈ। ਸਮਝੋ ਬੇਨਤੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।